ਸੋ ਇਹ ਜਾਅਲੀ ਡੀਏਪੀ ਜਿਹੜੀ ਦੋ ਟੈਂਪੂਆਂ ਦੇ ਉੱਤੇ ਇੱਕ ਸੌ ਦਸ ਗੱਟੇ ਲੱਦ ਕੇ ਆਏ ਸੀ ਔਰ ਇਹਦੇ ਤੇ ਤੁਰੰਤ ਕਾਰਵਾਈ ਕਰਕੇ, ਕਿਉਂਕਿ ਕਿਸਾਨਾਂ ਨੂੰ ਇਸ ਗੱਲ ਬਾਰੇ ਅਸੀਂ ਬਹੁਤ ਚੰਗੀ ਤਰ੍ਹਾਂ ਦੱਸਿਆ ਗਿਆ ਕਿ ਕੋਈ ਵੀ ਜਿਹੜੀ ਖੇਤੀ ਸਮੱਗਰੀ ਆ ਉਹ ਬਿਨਾਂ ਬਿੱਲ ਤੋਂ ਨਹੀਂ ਲੈਣੀ। ਇਹ ਬਿਨਾਂ ਬਿੱਲ ਤੋਂ ਸਪਲਾਈ ਕੀਤੀ ਗਈ ਜਿਹੜੀ ਡੀਏਪੀ ਖਾਦ ਸੀ ਔਰ ਜਦੋਂ ਚੈੱਕ ਕਰਨ ਤੋਂ ਇਹ ਪਤਾ ਲੱਗਾ ਵੀ ਇਹ ਜਿਹੜੇ ਇਹਦੇ 'ਚ ਕੁਝ ਏਜੰਟ ਜਾਅਲੀ ਧੰਦੇ ਦੇ ਵਿੱਚ ਅੰਟੈਂਗਲ ਹੈ ਔਰ ਜਾਅਲੀ ਡੀਏਪੀ ਖਾਦ ਦੀ ਸਪਲਾਈ ਕਿਸਾਨਾਂ ਨੂੰ ਕਰ ਰਹੇ ਆ, ਉਹ ਮੌਕੇ ਤੇ ਅਸੀਂ ਫੜੇ ਔਰ ਪੁਲਿਸ ਨੂੰ ਬੁਲਾ ਕੇ ਸਾਰੀ ਕਾਰਵਾਈ ਜਿਹੜੀ ਹੈ ਉਹ ਕਿਸਾਨਾਂ ਦੀ ਹਾਜ਼ਰੀ ਦੇ ਵਿੱਚ ਦੋ ਸੈਂਪਲ ਜਿਹੜੇ ਆ ਡੀਏਪੀ ਦੇ ਭਰੇ ਗਏ ਆ, ਜਿਨ੍ਹਾਂ ਨੂੰ ਟੌਪ ਪ੍ਰਾਇਓਰਟੀ ਤੇ ਟੈਸਟ ਕਰਨ ਵਾਸਤੇ ਭੇਜ ਦਿੱਤਾ ਗਿਆ ਔਰ ਕਿਸਾਨ ਜਥੇਬੰਦੀਆਂ ਵੀ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਇਹ ਡੀਏਪੀ ਜਿਹੜੀ ਬਾਹਰੋਂ ਆ ਰਹੀ ਹੈ, ਇਹ ਬਿਨਾਂ ਬਿੱਲ ਤੋਂ ਆ ਰਹੀ ਆ ਔਰ ਇਹਦੇ 'ਚ ਕੋਈ ਨੁਕਸ ਹੋ ਸਕਦਾ।
ਸਾਡੇ ਜ਼ਿਲ੍ਹੇ ਦੇ ਪੈਂਦੇ ਪਿੰਡ ਦੋਧਰ ਵਿਖੇ ਇੱਕ ਡੀਏਪੀ ਦੀ ਬਹੁਤ ਵੱਡੀ ਨਕਲੀ ਖੇਪ ਫੜੀ ਗਈ ਹੈ। ਡੀਏਪੀ ਨੂੰ ਫਿਰੋਜ਼ਪੁਰ ਤੋਂ ਲਿਆ ਕੇ ਦੋਧਰ ਦੇ ਖੇਤਾਂ ਵਿੱਚ ਉਤਾਰਿਆ ਜਾ ਰਿਹਾ ਸੀ, ਜਿੱਥੋਂ ਜਾਣਕਾਰੀ ਖੇਤੀਬਾੜੀ ਵਿਭਾਗ ਨੂੰ ਮਿਲੀ। ਖੇਤੀਬਾੜੀ ਵਿਭਾਗ ਦੇ ਚੀਫ ਡਾਕਟਰ ਜਸਵਿੰਦਰ ਸਿੰਘ ਬਰਾੜ ਤੇ ਉਹਨਾਂ ਦੀ ਟੀਮ ਵੱਲੋਂ ਉੱਥੇ ਰੇਡ ਮਾਰੀ ਗਈ ਤੇ ਉਸ ਡੀਏਪੀ ਨੂੰ ਜ਼ਬਤ ਕੀਤਾ ਗਿਆ। ਉਹ ਜਿਹੜੀ ਡੀਏਪੀ ਦੀ ਖੇਪ ਹੈ, ਉਹ ਬਹੁਤ ਵੱਡੀ ਮਾਤਰਾ 'ਚ ਹੈ, ਲਗਭਗ ਦੋ ਟਰੱਕ ਉਸ ਜਗ੍ਹਾ ਤੇ ਲਹਿ ਰਹੇ ਸੀ ਤੇ ਖੇਤੀਬਾੜੀ ਵਿਭਾਗ ਨੇ ਤੁਰੰਤ ਹਰਕਤ ਚ ਆਉਂਦਿਆਂ ਉਹਨੂੰ ਜ਼ਬਤ ਕਰ ਲਿਆ।